ਐਸੇ ਬਾਬਾ ਦੀਪ ਸਿੰਘ ਜੀ ਇੱਧਰ ਅਬਦਾਲੀ ਆਇਆ ਤੇ ਅਬਦਾਲੀ ਜਦੋਂ ਆਉਂਦਾ ਤੇ ਲੁੱਟ ਮਾਰ, ਪਿੰਡਾਂ ਦੇ ਪਿੰਡ ਲੁੱਟ ਮਾਰ ਕਰਦੇ ਜਾਣਾ ਤੇ ਵਾਪਸੀ 'ਚ ਵੀ ਲੁੱਟ ਮਾਰ ਕਰਦੇ ਆਉਣਾ। ਜਦੋਂ ਵਾਪਸ ਆ ਰਿਹਾ ਹੈ ਤੇ ਸਿੰਘਾਂ ਨੇ ਜਿਹੜੀ ਇਹਨੇ ਲੁੱਟ ਮਾਰ ਕੀਤੀ ਸੀ, ਸਿੰਘਾਂ ਨੇ ਲੈ ਲਈ। ਜਿਹੜੀਆਂ ਬੀਬੀਆਂ ਨੂੰ ਇਹਨੇ ਬੰਧਕ ਬਣਾਇਆ, ਸਿੰਘਾਂ ਨੇ ਉਹ ਵੀ ਛੁਡਾ ਲਈਆਂ। ਇਹ ਪੁੱਛਦਾ ਹੈ ਵੀ ਇਹ ਲੋਕ ਕੌਣ ਨੇ ਜਿਹੜੇ ਮੇਰੇ ਤੋਂ ਵੀ ਨਹੀਂ ਡਰਦੇ? ਅਬਦਾਲੀ ਪੁੱਛਦਾ ਹੈ। ਜਦੋਂ ਪਤਾ ਲੱਗਾ, ਆਪਣੇ ਪੁੱਤਰ ਤੈਮੂਰ ਨੂੰ ਕਹਿਣ ਲੱਗਾ ਤੇ ਜਹਾਨ ਖਾਨ ਨੂੰ ਕਹਿਣ ਲੱਗਾ, ਮੈਂ ਸੁਣਿਆ ਮੇਰੇ ਆਉਂਦਿਆਂ ਤੱਕ ਇਹਨਾਂ ਸਿੰਘਾਂ ਦਾ ਨਾਮੋ ਨਿਸ਼ਾਨ ਮਿਟਾ ਦਿਓ। ਸਰਕਾਰਾਂ ਨੇ ਘੱਟ ਨਹੀਂ ਕੀਤੀ। ਉਸ ਸਮੇਂ ਕਿਹਾ, ਕਹਿਣ ਲੱਗੇ, ਸਾਨੂੰ ਪਤਾ ਲੱਗਾ ਕਿ ਜਦੋਂ ਸ੍ਰੀ ਅੰਮ੍ਰਿਤਸਰ ਸਾਹਿਬ ਗੁਰੂ ਕੀ ਨਗਰੀ, ਉੱਥੇ ਸਿੰਘ ਇਸ਼ਨਾਨ ਕਰਦੇ ਨੇ ਤੇ ਇਹਨਾਂ ਦੇ ਵਿੱਚ ਗੁਰੂ ਦੀ ਕਿਰਪਾ ਵਰਤਦੀ ਹੈ, ਫਿਰ ਇਹ ਮੌਤ ਤੋਂ ਨਹੀਂ ਡਰਦੇ। ਉਹ ਕਹਿਣ ਲੱਗੇ ਵੀ ਅੰਮ੍ਰਿਤ ਸਰੋਵਰ ਨੂੰ ਵੀ ਪੂਰ ਦਿੱਤਾ ਜਾਏ। ਇਹਨਾਂ ਨੇ ਦੁਸ਼ਟਾਂ ਨੇ ਜੋ ਇਹਨਾਂ ਕੋਲ ਵੱਸ ਚੱਲਿਆ, ਇਹਨਾਂ ਕੀਤਾ, ਅੰਮ੍ਰਿਤ ਸਰੋਵਰ ਨੂੰ ਪੂਰ ਦਿੱਤਾ। ਉਸ ਸਮੇਂ ਇੱਧਰ ਸਿੰਘਾਂ ਨੂੰ ਪਤਾ ਲੱਗਾ, ਬਾਬਾ ਦੀਪ ਸਿੰਘ ਜੀ ਨਾਲ 8 ਸਿੰਘ ਨੇ, ਤੇ ਪਤਾ ਲੱਗਾ ਕਿ ਗੁਰੂ ਕੀ ਨਗਰੀ ਵਿੱਚ ਆਹ ਕੰਮ ਹੋਇਆ, ਬੇਅਦਬੀ ਹੋਈ ਹੈ। ਗੁਰ ਕੀ ਨਿੰਦਾ ਸੁਨੇ ਨਾ ਕਾਨ, ਗੁਰੂ ਦੀ ਨਿੰਦਿਆ ਕੰਨਾਂ ਨਾਲ ਸੁਣੇ ਸਿੱਖ, ਇਹ ਸਿੱਖ ਦਾ ਫਰਜ਼ ਨਹੀਂ। ਉਸੇ ਸਮੇਂ ਬਾਬਾ ਦੀਪ ਸਿੰਘ ਜੀ ਤੇ ਸਿੰਘ ਚੱਲ ਪਏ। ਚਿੱਠੀਆਂ ਲਿਖੀਆਂ ਗਈਆਂ। ਚੱਲਦੇ ਚੱਲਦੇ ਜਦੋਂ ਰਸਤੇ 'ਚ ਆਏ ਤੇ ਸਿੰਘਾਂ ਦੀ ਗਿਣਤੀ ਵੱਧ ਗਈ।
ਇੱਧਰ ਜਿਹੜਾ ਜਹਾਨ ਖਾਨ ਸੀ, ਇਹਦੇ ਨਾਲ ਯੁੱਧ ਹੋਣਾ ਸਿੰਘਾਂ ਦਾ ਸ਼ੁਰੂ ਹੋਇਆ। ਇਹਨੂੰ ਵੀ ਪਤਾ ਲੱਗਾ ਵੀ ਸਿੰਘ ਆ ਰਹੇ ਨੇ। ਉਸ ਤੋਂ ਪਹਿਲਾਂ ਬਾਬਾ ਦੀਪ ਸਿੰਘ ਜੀ ਨੇ ਇੱਕ ਲਕੀਰ ਖਿੱਚੀ ਸੀ, ਕਹਿਣ ਲੱਗੇ ਜਿਹਨੂੰ ਮੌਤ ਦਾ ਡਰ ਹੈ, ਜਿਹਨੂੰ ਸੰਸਾਰ ਚੰਗਾ ਲੱਗਦਾ ਹੈ, ਉਹ ਲੀਕ ਨਾ ਟੱਪਿਓ, ਤੇ ਜਿਹਨੂੰ ਗੁਰੂ ਨਾਲ ਪਿਆਰ ਹੈ ਉਹ ਸਾਰੇ ਲੀਕ ਟੱਪ ਜਿਓ। ਤੇ ਇਤਿਹਾਸ ਵਿੱਚ ਆਉਂਦਾ ਹੈ ਵੀ ਇੱਕ ਵੀ ਸਿੰਘ ਨਹੀਂ ਸੀ ਜਿਹਨੇ ਲਕੀਰ ਨਹੀਂ ਟੱਪੀ, ਸਾਰੇ ਹੀ ਟੱਪ ਗਏ। ਗੁਰੂ ਦਾ ਪ੍ਰੇਮ ਜਿਹੜਾ ਹੈ ਨਾ, ਜਿਹਨੂੰ ਰੰਗ ਲੱਗਾ ਹੈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ। ਇੱਕ ਲਿਖਦਾ ਹੈ ਲਿਖਾਰੀ, ਕਹਿੰਦਾ ਵੀ ਕਿਹੋ ਜਿਹੇ ਹੋਣਗੇ ਜਿਨ੍ਹਾਂ ਤੋਂ ਸਿੰਘ ਕੁਰਬਾਨ ਹੋਣ ਨੂੰ ਤਿਆਰ ਰਹਿੰਦੇ ਸਨ। ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਨਾ ਉਹਨੇ ਕਿਹਾ ਵੀ ਕੋਈ ਹੈ ਪੂਰੇ ਜਿੰਨੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਸ਼ਨ ਕੀਤੇ ਹੋਣ? ਇੱਕ ਬਜ਼ੁਰਗ ਨਿਕਲਿਆ, ਕਹਿਣ ਲੱਗਾ ਹਾਂ, ਮੈਂ ਛੋਟੇ ਉਮਰੇ ਮਾਤਾ ਦੇ ਨਾਲ ਗਿਆ ਸੀ ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਸ਼ਨ ਕੀਤੇ ਸੀ। ਉਹਨੂੰ ਪਾਲਕੀ 'ਚ ਬਿਠਾਇਆ ਮਹਾਰਾਜਾ ਰਣਜੀਤ ਸਿੰਘ ਨੇ, ਲਿਆ ਕੇ ਸਿੰਘਾਸਣ ਤੇ ਬਿਠਾਇਆ। ਕਹਿਣ ਲੱਗੇ ਦੱਸ ਧੰਨ ਹੈ ਸਿੱਖਾ, ਤੂੰ ਗੁਰੂ ਦੇ ਦਰਸ਼ਨ ਕੀਤੇ ਨੇ, ਧੰਨ ਹੈ। ਉਹਨਾਂ ਨੇ ਦੱਸਿਆ, ਕਹਿਣ ਲੱਗੇ ਵੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ, ਅੰਮ੍ਰਿਤ ਵੇਲਾ ਸੀ ਤੇ ਪੁਰਾਣੇ ਸਮਿਆਂ ਵਿੱਚ ਮਸ਼ਾਲਾਂ ਦੇ ਨਾਲ ਗੁਰਬਾਣੀ ਪੜ੍ਹੀ ਜਾਂਦੀ ਸੀ, ਚਾਨਣ ਕੀਤਾ ਜਾਂਦਾ ਸੀ। ਹਵਾ ਦਾ ਬੁੱਲਾ ਆਇਆ, ਮਸ਼ਾਲਾਂ ਬੁਝ ਗਈਆਂ ਤੇ ਕਹਿਣ ਲੱਗੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦਾ ਤੇਜ ਇੰਨਾ, ਪ੍ਰਕਾਸ਼ ਇੰਨਾ ਕਿ ਸਾਰੇ ਸਿੰਘਾਂ ਨੇ ਮਹਾਰਾਜ ਦੇ ਪ੍ਰਕਾਸ਼ ਦੇ ਵਿੱਚ ਨਿਤਨੇਮ ਕੀਤਾ ਹੈ। ਆਪ ਪਰਮੇਸ਼ਰ ਜਿਸ ਸਮੇਂ ਬਾਬਾ ਦੀਪ ਸਿੰਘ ਜੀ ਨੇ ਕਿਹਾ, ਸਾਰੇ ਸਿੰਘ ਜਿਹੜੇ ਸਨ ਉਹ ਛਾਲਾਂ ਮਾਰ ਕੇ ਲੀਕ ਟੱਪ ਗਏ। ਉਹਨਾਂ ਵਾਸਤੇ ਹੀ ਤਾਂ ਹੀ ਇਹ ਪੜ੍ਹਿਆ ਜਾਂਦਾ ਹੈ।
ਜਿਨ੍ਹਾਂ ਜਿੰਦੜੀ ਧਰਮ ਤੋਂ ਵਾਰੀ, ਕੁਰਬਾਨ ਤੇਰੇ ਸਿੱਖਾਂ ਤੋਂ। ਜਿਨ੍ਹਾਂ ਜਿੰਦੜੀ ਧਰਮ ਤੋਂ ਵਾਰੀ, ਕੁਰਬਾਨ ਤੇਰੇ ਸਿੱਖਾਂ ਤੋਂ।
ਜਿੰਦੜੀ ਧਰਮ ਤੋਂ ਵਾਰੀ, ਕੁਰਬਾਨ ਤੇਰੇ ਸਿੱਖਾਂ ਤੋਂ। ਜਿਨ੍ਹਾਂ ਜਿੰਦੜੀ ਧਰਮ ਤੋਂ ਵਾਰੀ, ਕੁਰਬਾਨ ਤੇਰੇ ਸਿੱਖਾਂ ਤੋਂ।
ਧਰਮ ਤੋਂ ਜਿੰਦੜੀ ਵਾਰੀ, ਕੁਰਬਾਨ ਤੇਰੇ ਸਿੰਘਾਂ ਤੋਂ। ਜਿਨ੍ਹਾਂ ਨੇ ਜਿੰਦੜੀ ਧਰਮ ਤੋਂ ਵਾਰੀ, ਕੁਰਬਾਨ ਤੇਰੇ ਸਿੰਘਾਂ ਤੋਂ।
ਜਿਨ੍ਹਾਂ ਜਿੰਦੜੀ ਧਰਮ ਤੋਂ ਵਾਰੀ, ਕੁਰਬਾਨ ਤੇਰੇ ਸਿੰਘਾਂ ਤੋਂ। ਜਿਨ੍ਹਾਂ ਜਿੰਦੜੀ ਧਰਮ ਤੋਂ ਵਾਰੀ, ਕੁਰਬਾਨ ਤੇਰੇ ਸਿੰਘਾਂ ਤੋਂ।
ਜਿਨ੍ਹਾਂ ਜਿੰਦੜੀ ਧਰਮ ਤੋਂ ਵਾਰੀ, ਕੁਰਬਾਨ ਤੇਰੇ ਸਿੱਖਾਂ ਤੋਂ। ਜਿਨ੍ਹਾਂ ਨੇ ਜਿੰਦੜੀ ਧਰਮ ਤੋਂ ਵਾਰੀ, ਕੁਰਬਾਨ ਤੇਰੇ ਸਿੱਖਾਂ ਤੋਂ।
ਜਿੰਦੜੀ ਧਰਮ ਤੋਂ ਵਾਰੀ, ਕੁਰਬਾਨ
ਜਿਨ੍ਹਾਂ ਜਿੰਦੜੀ ਧਰਮ ਤੋਂ ਵਾਰੀ, ਕੁਰਬਾਨ ਤੇਰੇ ਸਿੱਖਾਂ ਤੋਂ।
ਤੇਰੇ ਸਿੰਘਾਂ ਤੋਂ, ਕੁਰਬਾਨ ਤੇਰੇ ਸਿੰਘਾਂ ਤੋਂ, ਮਾਣ ਤੇਰੇ ਸਿੰਘਾਂ ਤੋਂ, ਮਾਣ ਤੇਰੇ ਸਿੰਘਾਂ ਤੋਂ।
ਕੁਰਬਾਨ ਤੇਰੇ ਸਿੰਘਾਂ ਤੋਂ,
ਕੁਰਬਾਨ ਤੇਰੇ ਸਿੰਘਾਂ ਤੋਂ,
ਕੁਰਬਾਨ ਤੇਰੇ ਸਿੰਘਾਂ ਤੋਂ,
ਕੁਰਬਾਨ ਤੇਰੇ ਸਿੰਘਾਂ ਤੋਂ।
ਕੁਰਬਾਨ ਤੇਰੇ ਸਿੰਘਾਂ ਤੋਂ, ਕੁਰਬਾਨ ਤੇਰੇ ਸਿੰਘਾਂ ਤੋਂ, ਕੁਰਬਾਨ ਤੇਰੇ ਸਿੰਘਾਂ ਤੋਂ, ਕੁਰਬਾਨ ਤੇਰੇ ਸਿੰਘਾਂ ਤੋਂ।
ਜਿਨ੍ਹਾਂ ਜਿੰਦੜੀ ਧਰਮ ਤੋਂ ਵਾਰੀ, ਕੁਰਬਾਨ ਤੇਰੇ ਸਿੰਘਾਂ ਤੋਂ। ਜਿਨ੍ਹਾਂ ਜਿੰਦੜੀ ਧਰਮ ਤੋਂ ਵਾਰੀ, ਕੁਰਬਾਨ ਤੇਰੇ ਸਿੰਘਾਂ ਤੋਂ।
ਜਿਨ੍ਹਾਂ ਜਿੰਦੜੀ ਧਰਮ ਤੋਂ ਵਾਰੀ, ਕੁਰਬਾਨ ਤੇਰੇ ਸਿੱਖਾਂ ਤੋਂ। ਜਿਨ੍ਹਾਂ ਜਿੰਦੜੀ ਧਰਮ ਤੋਂ ਵਾਰੀ, ਕੁਰਬਾਨ ਤੇਰੇ ਸਿੱਖਾਂ ਤੋਂ।
ਜਿੰਦੜੀ ਧਰਮ ਤੋਂ ਵਾਰੀ, ਕੁਰਬਾਨ ਤੇਰੇ ਸਿੰਘਾਂ ਤੋਂ।
ਜਿਨ੍ਹਾਂ ਨੇ ਜਿੰਦੜੀ ਧਰਮ ਤੋਂ ਵਾਰੀ,
ਕੁਰਬਾਨ ਤੇਰੇ ਸਿੰਘਾਂ ਤੋਂ।
ਜਿਹ ਤਉ ਪ੍ਰੇਮ ਖੇਲਣ ਕਾ ਚਾਉ। ਜਿਨ੍ਹਾਂ ਦੇ ਮਨ ਵਿੱਚ ਚਾਉ ਹੈ, ਗੁਰੂ ਦਾ ਪ੍ਰੇਮ ਹੈ, ਸਾਰੇ ਹੀ ਲੀਕ ਟੱਪ ਗਏ। ਅੱਗੇ ਇਤਿਹਾਸ ਵਿੱਚ ਆਉਂਦਾ ਹੈ, ਜਹਾਨ ਖਾਨ ਦੇ ਨਾਲ ਯੁੱਧ ਹੋਇਆ, ਹਾਥੀ ਤੇ ਬੈਠਾ ਸੀ। ਸਿੰਘ ਨੇ ਇਹਦਾ ਵੀ ਸਿਰ ਲਾਹ ਦਿੱਤਾ। ਅੱਗੇ ਜਿਹੜੀ ਫੌਜ ਸੀ, ਬਾਬਾ ਦੀਪ ਸਿੰਘ ਜੀ, ਯੁੱਧ ਹੋ ਰਿਹਾ ਹੈ ਤੇ ਸਾਂਝੇ ਵਾਰ ਹੋਏ ਨੇ। ਜਦੋਂ ਚੱਲੇ ਸੀ, ਅਰਦਾਸ ਕੀਤੀ ਸੀ ਕਿ ਧੰਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ, ਇਹ ਸੀਸ ਭੇਟਾ ਕਰਨਾ ਹੈ। ਧੰਨ ਹੈ ਜਿਹੜਾ ਵੀ ਗੁਰੂ ਘਰ ਜੋ ਵੀ ਭੇਟਾ ਕਰਦਾ ਹੈ। ਭਾਵਨੀ ਭਗਤ ਪਾਏ ਕੌਡੀ ਅਗਰ ਭਾਗ ਰਾਖੈ, ਤਾਹੇ ਸਤਿਗੁਰ ਸਰਬ ਨਿਧਾਨ ਦਾਨ ਦੇਤ ਹੈ। ਧੰਨ ਨੇ ਗੁਰੂ ਰਾਮਦਾਸ ਮਹਾਰਾਜ, ਜੇ ਕੋਈ ਕੌਡੀ ਵੀ ਦਿੰਦਾ ਹੈ ਨਾ, ਤੇ ਉਹ ਵੀ ਉਹਦੀਆਂ ਵੀ ਝੋਲੀਆਂ ਭਰ ਦਿੰਦੇ ਨੇ। ਧੰਨ ਨੇ ਸਮਰੱਥ ਗੁਰੂ ਨੇ। ਅੱਜ ਅਰਦਾਸ ਕੀਤੀ ਹੈ ਤੇ ਜਿਹੜਾ ਪਰ ਗੁਰੂ ਦਾ ਜਨ ਹੈ, ਪਰਮੇਸ਼ਰ ਦਾ ਜਨ ਹੈ, ਉਹਦੀ ਅਰਦਾਸ ਕਦੀ ਬਿਰਥੀ ਨਹੀਂ ਜਾਂਦੀ। ਜਿਸ ਸਮੇਂ ਸਾਂਝੇ ਵਾਰ ਹੋਏ ਨੇ ਗਰਦਨ ਤੇ, ਕਿਹਾ ਕਹਿਣ ਲੱਗੇ, ਬਾਬਾ ਜੀ ਅਰਦਾਸ। ਆਪਣਾ ਸੀਸ ਸ਼ਹੀਦ ਬਾਬਾ ਦੀਪ ਸਿੰਘ ਜੀ ਨੇ ਖੱਬੀ ਤਲੀ ਤੇ ਰੱਖਿਆ ਤੇ ਸੱਜੇ ਦੇ ਨਾਲ ਖੰਡਾ ਵਾਹੁਣਾ ਸ਼ੁਰੂ ਕੀਤਾ। ਅੱਗੇ ਤਾਂ ਫੌਜ ਦੇਖਦੀ ਸੀ ਨਾ ਵੀ ਜਿਹੜੇ ਸਿੰਘ ਨੂੰ ਸ਼ਹੀਦ ਕਰ ਦਈਏ ਉਹ ਉੱਠਦੇ ਨਹੀਂ, ਪਰ ਅੱਜ ਕੀ ਫੌਜ ਦੇਖ ਰਹੀ ਹੈ ਕਿ ਜਿਹਨੂੰ ਸ਼ਹੀਦ ਕੀਤਾ ਉਹ ਵੀ ਉੱਠ ਕੇ ਲੜ ਪਏ ਨੇ, ਉਹ ਵੀ ਲੜਨ ਲੱਗ ਪਏ ਨੇ ਉੱਠ ਕੇ। ਕਹਿਣ ਲੱਗੇ ਹੁਣ ਕਿਵੇਂ, ਇਹਨਾਂ ਨੂੰ ਤਾਂ ਮਾਰਿਆ ਨਹੀਂ ਮੁਕਾਇਆ ਜਾ ਸਕਦਾ। ਕਈ ਕਹਿੰਦੇ ਵੀ ਮਰ ਕੇ ਹਟਦੇ ਨੇ, ਸਿੰਘ ਤਾਂ ਸੀਸ ਤਲੀ ਤੇ ਟਿਕਾਇਆ ਧੰਨ ਬਾਬਾ ਦੀਪ ਸਿੰਘ ਜੀ ਨੇ, ਤੇ ਸੱਜੇ ਹੱਥ ਦੇ ਨਾਲ ਖੰਡਾ ਵਾਹ ਰਹੇ ਨੇ। ਜਿੱਥੇ ਜਗ੍ਹਾ ਹੈ ਸ੍ਰੀ ਅੰਮ੍ਰਿਤਸਰ ਸਾਹਿਬ, ਜਿੱਥੇ ਬਾਬਾ ਦੀਪ ਸਿੰਘ ਜੀ ਨੇ ਸੀਸ ਭੇਟਾ ਕੀਤਾ।